ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇਸ ਵਾਰੀ?
ਆਪ ਵਾਲਿਆਂ ਨੂੰ।
ਕਰਮਜੀਤ ਅਨਮੋਲ ਜੀ ਨੂੰ?
ਹਾਂ, ਕਰਮਜੀਤ ਅਨਮੋਲ ਨੂੰ।
ਕੋਈ ਗਮੀ ਸ਼ਾਦੀ ਦੇ ਵਿੱਚ ਆਉਣਾ ਚਾਹੀਦਾ ਉਹਨਾਂ ਨੂੰ, ਦੋ ਸਾਲ ਹੋ ਗਏ ਕਿਸੇ ਦੇ ਵੀ ਵੀ ਉਹ ਐਸ ਉਹ ਆਇਆ ਨਹੀਂ ਰਹੇਗੇ, ਉਹ ਉਹਨਾਂ ਨੂੰ ਆਉਣਾ ਚਾਹੀਦਾ।
ਯਾਨੀ ਕਿ ਰੋਸਾ ਹੈ ਤੁਹਾਨੂੰ ਉਹਨਾਂ ਦਾ। ਜਿਹੜੇ ਕਰਮਜੀਤ ਅਨਮੋਲ ਜੀ ਨੇ, ਉਹ ਕਿਵੇਂ ਦੇ ਲੱਗਦੇ ਆ ਤੁਹਾਨੂੰ?
ਉਹ ਤਾਂ ਇਹ ਹੁਣ ਵੇਖੇ ਤਾਂ ਪਤਾ ਲੱਗੂ, ਕੀ ਪਤਾ ਇਸ ਅਜੇ ਰੂਬਰੂ ਨਹੀਂ ਹੋਏ ਉਹਨਾਂ।
ਅਸੀਂ ਤਾਂ ਪਾਰਟੀ ਨੂੰ ਵੋਟ ਪਾ ਰਹੇ ਆ।
ਅਸੀਂ ਪਾਰਟੀ ਨੂੰ ਪਾਉਣੀ।
ਅੱਛਾ, ਭਗਵੰਤ ਮਾਨ ਜੀ ਦੇ ਕੰਮ ਤੋਂ?
ਹਾਂ, ਪੂਰੇ ਖੁਸ਼ ਹਾਂ ਜੀ।
ਕਿਹੜੇ ਕੰਮਾਂ ਤੋਂ ਖੁਸ਼ ਹੋ ਉਹਨਾਂ ਦੇ?
ਸਾਰੇ ਕੰਮ ਉਹਨਾਂ ਵਧੀਆ ਹੀ ਕੀਤੇ ਆ।
ਸਾਰਿਆਂ ਕੰਮਾਂ ਤੋਂ ਹੀ ਖੁਸ਼ ਹਾਂ, ਬਿਜਲੀ ਤੋਂ ਖੁ- ਖੁਸ਼ ਹਾਂ, ਪਾਣੀ ਸਾਡੇ ਆਮ ਆਈ ਜਾਂਦਾ, ਲਾਈਟ ਘਰਾਂ ਵਾਲੀ ਸਾਡੀ ਫ੍ਰੀ ਕਰਤੀ ਹੈ ਸਾਡੀ, ਅਸੀਂ ਹੋਰ ਕੀ ਭਾਲਦੇ ਹਾਂ?
ਆਪਣੇ ਹੰਸਰਾਜ ਹੰਸ ਜੀ ਖੜੇ ਨੇ, ਉਹਨਾਂ ਬਾਰੇ ਕੀ ਵਿਚਾਰ ਹੈ?
ਯਾਰ, ਉਹਨਾਂ ਦਾ ਇਹ ਚੀਜ਼ ਦਾ ਜਾਣ ਪਛਾਣ ਹੀ ਆਪਾਂ ਕੋਈ ਜ- ਦੇਖੋ ਹੁਣ ਕੀ ਕਹਿ ਸਕਦੇ।
ਬੀਜੇਪੀ ਵੱਲੋਂ।
ਹਾਂਜੀ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਬਾਪੂ ਜੀ, ਕੀ ਨਾਮ ਆ ਆਪਣਾ?
ਮੇਰਾ ਹਾਕਮ ਸਿੰਘ ਹੈ ਜੀ।
ਆਤਮ ਸਿੰਘ ਜੀ।
ਹਾਂ।
ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇਸ ਵਾਰੀ?
ਆਪ ਵਾਲਿਆਂ ਨੂੰ।
ਆਪ ਆਦਮੀ।
ਹਾਂ,
ਕਰਮ
ਝਾੜੂ ਵਾਲੇ ਨੂੰ।
ਡਟ ਕੇ ਝਾੜੂ ਵਾਲੇ।
ਕਰਮਜੀਤ ਅਨਮੋਲ ਜੀ ਨੂੰ?
ਹਾਂ, ਕਰਮਜੀਤ ਅਨਮੋਲ ਨੂੰ, ਪਰ ਉਹ ਵਿਧਾਇਕ ਨੂੰ ਜੇ ਉਹ ਅੱਜ ਸਾਡੇ ਪਿੰਡ ਆਇਆ ਸੀ, ਅੱਜ ਉਹਦੇ ਨਾਲ ਬਹੁਤ ਭੈੜੀ ਕੀਤੀ, ਉਹਦਾ ਮਾਈਕ ਫੜ ਲਿਆ, ਪਰ ਜੇ ਉਹ ਨਾਲ ਆਊ ਤਾਂ ਵੋਟਾਂ ਦੇ ਬਹੁਤ ਆਪ ਵਾਲਿਆਂ ਦੇ ਅਸਰ ਪਊ।
ਯਾਨੀ ਕਿ ਉਹਨਾਂ ਨੂੰ ਉਰੇ ਨਹੀਂ, ਉਹਨਾਂ ਨਾਲ ਨਹੀਂ ਆਉਣਾ ਚਾਹੀਦਾ।
ਨਹੀਂ, ਉਹਨਾਂ ਨੂੰ ਆਉਣਾ ਨਹੀਂ ਚਾਹੀਦਾ। ਅੱਗੇ ਅਸੀਂ ਇੱਥੇ ਪਟਾਕੇ ਚਲਾਏ ਆ, ਉਹ ਜਦੋਂ ਜਿਤਾ ਕੇ ਉਹਨੂੰ ਸਾਡੇ ਪਿੰਡ ਜਿਉਂ ਬਣਿਆ ਉਹ ਅੱਜ ਆਇਆ ਸੀ ਵੋਟਾਂ ਮੰਗਣ, ਸਾਡੇ ਗੇੜਾ ਨਹੀਂ ਮਾਰਿਆ ਜਾਣੀ, ਜਿਉਂ ਉਹ ਇੱਥੋਂ ਬਣ ਕੇ ਉੱਠ ਗਿਆ।
ਦੋ ਸਾਲ ਹੋ ਗਏ ਉਹਨੇ ਗੇੜਾ ਨਹੀਂ ਮਾਰਿਆ ਆਪਣੇ ਦੇ। ਗਮੀ ਸ਼ਾਦੀ ਦੇ ਵਿੱਚ ਆਉਣਾ ਤਾਂ ਚਾਹੀਦਾ ਹੈ, ਕਿਸੇ ਦੇ ਵੀ ਹੈ ਕੋਈ ਗਮੀ ਸ਼ਾਦੀ ਦੇ ਵਿੱਚ ਆਉਣਾ ਚਾਹੀਦਾ ਉਹਨਾਂ ਨੂੰ, ਦੋ ਸਾਲ ਹੋ ਗਏ ਕਿਸੇ ਦੇ ਵੀ
ਕਿਸੇ ਆਮ ਜ਼ਮੀਨ।
ਯਾਨੀ ਕਿ ਰੋਸਾ ਹੈ ਤੁਹਾਨੂੰ ਉਹਨਾਂ ਦਾ।
ਵੀ ਉਹ ਐਸ ਉਹ ਆਇਆ ਨਹੀਂ ਰਹੇਗੇ, ਉਹ ਉਹਨਾਂ ਨੂੰ ਆਉਣਾ ਚਾਹੀਦਾ।
ਤੇ ਜਿਹੜੇ ਕਰਮਜੀਤ ਅਨਮੋਲ ਜੀ ਨੇ, ਉਹ ਕਿਵੇਂ ਦੇ ਲੱਗਦੇ ਆ ਤੁਹਾਨੂੰ?
ਉਹ ਤਾਂ ਇਹ ਹੁਣ ਵੇਖੇ ਤਾਂ ਪਤਾ ਲੱਗੂ, ਕੀ ਪਤਾ ਇਸ ਅਜੇ ਰੂਬਰੂ ਨਹੀਂ ਹੋਏ ਉਹਨਾਂ।
ਅਸੀਂ ਤਾਂ ਪਾਰਟੀ ਨੂੰ ਵੋਟ ਪਾ ਰਹੇ ਆ।
ਅਸੀਂ ਪਾਰਟੀ ਨੂੰ ਪਾਉਣੀ ਆ।
ਯਾਨੀ ਕਿ ਭਗਵੰਤ ਮਾਨ ਜੀ ਨੂੰ ਵੋਟ ਜਾਣੀ।
ਹਾਂ ਹਾਂ, ਅਸੀਂ ਭਗਵੰਤ ਮਾਨ ਨੂੰ ਪਾਉਣੀ ਆ ਵੋਟ।
ਖੁਸ਼ ਹੋ ਭਗਵੰਤ ਮਾਨ ਜੀ ਦੇ ਕੰਮ ਤੋਂ?
ਹਾਂ, ਪੂਰੇ ਖੁਸ਼ ਹਾਂ ਜੀ।
ਕਿਹੜੇ ਕੰਮਾਂ ਤੋਂ ਖੁਸ਼ ਹੋ ਉਹਨਾਂ ਦੇ?
ਸਾਰੇ ਕੰਮ ਉਹਨਾਂ ਵਧੀਆ ਹੀ ਕੀਤੇ ਆ।
ਸਾਰਿਆਂ ਕੰਮਾਂ ਤੋਂ ਹੀ ਖੁਸ਼ ਹਾਂ, ਬਿਜਲੀ ਤੋਂ ਖੁ- ਖੁਸ਼ ਹਾਂ, ਪਾਣੀ ਸਾਡੇ ਆਮ ਆਈ ਜਾਂਦਾ, ਲਾਈਟ ਘਰਾਂ ਵਾਲੀ ਸਾਡੀ ਫ੍ਰੀ ਕਰਤੀ ਹੈ ਸਾਡੀ, ਅਸੀਂ ਹੋਰ ਕੀ ਭਾਲਦੇ ਹਾਂ?
ਯਾਨੀ ਕਿ ਸੰਤੁਸ਼ਟ ਹੋ ਗਏ ਉਹਨਾਂ ਦੇ ਕੰਮ।
ਸੰਤੁਸ਼ਟ ਹਾਂ ਅਸੀਂ ਪੂਰੇ ਸੰਤੁਸ਼ਟ ਹਾਂ।
ਜਿਹੜੇ ਆਪਣੇ ਹੰਸਰਾਜ ਹੰਸ ਜੀ ਖੜੇ ਨੇ, ਉਹਨਾਂ ਬਾਰੇ ਕੀ ਵਿਚਾਰ ਹੈ?
ਯਾਰ, ਉਹਨਾਂ ਦਾ ਇਹ ਚੀਜ਼ ਦਾ ਜਾਣ ਪਛਾਣ ਹੀ ਆਪਾਂ ਕੋਈ ਜ- ਦੇਖੋ ਹੁਣ ਕੀ ਕਹਿ ਸਕਦੇ।
ਬੀਜੇਪੀ ਵੱਲੋਂ।
ਹਾਂਜੀ, ਬੀਜੇਪੀ ਜਾਣੀ ਅਸੀਂ ਤਾਂ ਪਾਰਟੀ ਜਿਹੜੀ ਪਹਿਲਾਂ ਉਹਨੂੰ ਖੁਸ਼ ਹਾਂ।
ਵੋਟ ਤਾਂ ਹੁਣ ਪਾਉਣੀ ਹੈ, ਪਾਰਟੀ ਨੂੰ ਵੋਟ ਪਾਵਾਂਗੇ, ਹੋਰ ਕੀ।
ਅਸੀਂ ਵੋਟ ਆਪਾਂ ਪਾਰਟੀ ਨੂੰ ਪਾਉਣੀ ਹੈ।
ਪਾਰਟੀ ਨੂੰ ਵੋਟ ਪਾਉਣੀ ਹੈ। ਤੇਰੀ ਕਿਹੜਾ ਵੋਟ ਵਾ, ਤੇਰੀ ਵੋਟ ਪੱਗ ਵਾ- ਨਹੀਂ, ਤੇਰੀ ਪੱਗ ਵੱਟੀ ਆ ਉਹਦੇ ਨਾਲ।
ਕਿੰਨੀਆਂ ਕੁ ਵੋਟਾਂ ਤੋਂ ਜਿੱਤ ਪ੍ਰਾਪਤ ਕਰਨਗੇ ਉਰੇ ਕਮਲਜੀਤ ਅਨਮੋਲ ਜੀ?
ਵੀ ਐ ਉਹ ਤਾਂ ਪ੍ਰਮਾਤਮਾ ਨੂੰ ਨਹੀਂ ਪਤਾ।
ਯਾਨੀ ਕਿ ਤੁਹਾਨੂੰ ਲੱਗਦਾ ਕਿ ਉਹ ਜਿੱਤ ਪ੍ਰਾਪਤ ਕਰ ਲੈਣਗੇ?
ਹਾਂ, ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ, ਜਿੱਤ ਹੋਊਗੀ।
ਫਰੀਦਕੋਟ ਤੋਂ ਐਮਪੀ ਕਰਮਜੀਤ ਅਨਮੋਲ ਹੀ ਹੋਣਗੇ।
ਹਾਂਜੀ, ਹਾਂ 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 ਜੀ, ਹਾਂਜੀ। ਸੁਣਿਆ ਅਸੀਂ ਤਾਂ ਵਿਚਾਰਾ, ਮੈਂ ਤਾਂ ਅੱਜ ਨਹੀਂ ਦੇਖਿਆ ਵੀ ਨਹੀਂ, ਪਰ ਵੋਟਾਂ ਅਸੀਂ ਭਗਵੰਤ ਮਾਨ ਨੂੰ ਪਾਉਣੀਆਂ, ਕਿਸੇ ਵਿਧਾਇਕ ਵਿਧੂਇਕ ਨੂੰ ਉਹਦੇ ਮੂੰਹ ਨੂੰ ਨਹੀਂ ਪਾਉਣੀਆਂ, ਅਸੀਂ ਭਗਵੰਤ ਮਾਨ ਨੂੰ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਬਾਪੂ ਜੀ, ਕੀ ਨਾਮ ਆ ਆਪਣਾ?
ਮੇਰਾ ਹਾਕਮ ਸਿੰਘ ਹੈ ਜੀ।
ਆਤਮ ਸਿੰਘ ਜੀ।
ਹਾਂ।
ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇਸ ਵਾਰੀ?
ਆਪ ਵਾਲਿਆਂ ਨੂੰ।
ਆਪ ਆਦਮੀ।
ਹਾਂ,
ਕਰਮ
ਝਾੜੂ ਵਾਲੇ ਨੂੰ।
ਡਟ ਕੇ ਝਾੜੂ ਵਾਲੇ।
ਕਰਮਜੀਤ ਅਨਮੋਲ ਜੀ ਨੂੰ?
ਹਾਂ, ਕਰਮਜੀਤ ਅਨਮੋਲ ਨੂੰ, ਪਰ ਉਹ ਵਿਧਾਇਕ ਨੂੰ ਜੇ ਉਹ ਅੱਜ ਸਾਡੇ ਪਿੰਡ ਆਇਆ ਸੀ, ਅੱਜ ਉਹਦੇ ਨਾਲ ਬਹੁਤ ਭੈੜੀ ਕੀਤੀ, ਉਹਦਾ ਮਾਈਕ ਫੜ ਲਿਆ, ਪਰ ਜੇ ਉਹ ਨਾਲ ਆਊ ਤਾਂ ਵੋਟਾਂ ਦੇ ਬਹੁਤ ਆਪ ਵਾਲਿਆਂ ਦੇ ਅਸਰ ਪਊ।
ਯਾਨੀ ਕਿ ਉਹਨਾਂ ਨੂੰ ਉਰੇ ਨਹੀਂ, ਉਹਨਾਂ ਨਾਲ ਨਹੀਂ ਆਉਣਾ ਚਾਹੀਦਾ।
ਨਹੀਂ, ਉਹਨਾਂ ਨੂੰ ਆਉਣਾ ਨਹੀਂ ਚਾਹੀਦਾ। ਅੱਗੇ ਅਸੀਂ ਇੱਥੇ ਪਟਾਕੇ ਚਲਾਏ ਆ, ਉਹ ਜਦੋਂ ਜਿਤਾ ਕੇ ਉਹਨੂੰ ਸਾਡੇ ਪਿੰਡ ਜਿਉਂ ਬਣਿਆ ਉਹ ਅੱਜ ਆਇਆ ਸੀ ਵੋਟਾਂ ਮੰਗਣ, ਸਾਡੇ ਗੇੜਾ ਨਹੀਂ ਮਾਰਿਆ ਜਾਣੀ ਜਿਉਂ ਉਹ ਇੱਥੋਂ ਬਣ ਕੇ ਉੱਠ ਗਏ।
ਦੋ ਸਾਲ ਹੋ ਗਏ ਉਹਨੇ ਗੇੜਾ ਨਹੀਂ ਮਾਰਿਆ ਪਿੰਡ ਦੇ। ਗਮੀ ਸ਼ਾਦੀ ਦੇ ਵਿੱਚ ਆਉਣਾ ਤਾਂ ਚਾਹੀਦਾ ਹੈ, ਕਿਸੇ ਦੇ ਵੀ ਹੈ ਕੋਈ ਗਮੀ ਸ਼ਾਦੀ ਦੇ ਵਿੱਚ ਆਉਣਾ ਚਾਹੀਦਾ ਉਹਨਾਂ ਨੂੰ।
ਕਿਸੇ ਆਮ ਗਮੀ
ਦੋ ਸਾਲ ਹੋ ਗਏ ਕਿਸੇ ਦੇ ਵੀ ਵੀ ਉਹ ਐਸ ਉਹ ਆਇਆ ਨਹੀਂ ਰਹੇਗੇ ਉਹ, ਉਹਨਾਂ ਨੂੰ ਆਉਣਾ ਚਾਹੀਦਾ।
ਯਾਨੀ ਕਿ ਰੋਸਾ ਹੈ ਤੁਹਾਨੂੰ ਉਹਨਾਂ ਦਾ। ਤੇ ਜਿਹੜੇ ਕਰਮਜੀਤ ਅਨਮੋਲ ਜੀ ਨੇ, ਉਹ ਕਿਵੇਂ ਦੇ ਲੱਗਦੇ ਆ ਤੁਹਾਨੂੰ?
ਉਹ ਤਾਂ ਇਹ ਹੁਣ ਵੇਖੇ ਤਾਂ ਪਤਾ ਲੱਗੂ, ਕੀ ਪਤਾ ਇਸ ਅਜੇ ਰੂਬਰੂ ਨਹੀਂ ਹੋਏ ਉਹਨਾਂ।
ਅਸੀਂ ਤਾਂ ਪਾਰਟੀ ਨੂੰ ਵੋਟ ਪਾ ਰਹੇ ਆ।
ਅਸੀਂ ਪਾਰਟੀ ਨੂੰ ਪਾਉਣੀ ਆ।
ਯਾਨੀ ਕਿ ਭਗਵੰਤ ਮਾਨ ਜੀ ਨੂੰ ਵੋਟ ਜਾਣੀ ਹੈ।
ਹਾਂ, ਅਸੀਂ ਭਗਵੰਤ ਮਾਨ ਨੂੰ ਪਾਉਣੀ ਆ ਵੋਟ।
ਖੁਸ਼ ਹੋ ਭਗਵੰਤ ਮਾਨ ਜੀ ਦੇ ਕੰਮ ਤੋਂ?
ਹਾਂ, ਪੂਰੇ ਖੁਸ਼ ਹਾਂ ਜੀ,
ਕਿਹੜੇ ਕੰਮਾਂ ਤੋਂ ਖੁਸ਼ ਹੋ ਉਹਨਾਂ ਦੇ?
ਸਾਰੇ ਕੰਮ ਉਹਨੇ ਵਧੀਆ ਹੀ ਕੀਤੇ ਆ।
ਸਾਰਿਆਂ ਕੰਮਾਂ ਤੋਂ ਹੀ ਖੁਸ਼ ਹਾਂ, ਬਿਜਲੀ ਤੋਂ ਖੁ- ਖੁਸ਼ ਹਾਂ, ਪਾਣੀ ਸਾਡੇ ਆਮ ਆਈ ਜਾਂਦਾ, ਲਾਈਟ ਘਰਾਂ ਵਾਲੀ ਸਾਡੀ ਫ੍ਰੀ ਕਰਤੀ ਹੈ ਸਾਡੀ, ਅਸੀਂ ਹੋਰ ਕੀ ਭਾਲਦੇ ਹਾਂ?
ਯਾਨੀ ਕਿ ਸੰਤੁਸ਼ਟ ਹੋ ਗਏ ਉਹਨਾਂ ਦੇ ਕੰਮ।
ਸੰਤੁਸ਼ਟ ਹਾਂ ਅਸੀਂ ਪੂਰੇ ਸੰਤੁਸ਼ਟ ਹਾਂ।
ਜਿਹੜੇ ਆਪਣੇ ਹੰਸਰਾਜ ਹੰਸ ਜੀ ਖੜੇ ਨੇ, ਉਹਨਾਂ ਬਾਰੇ ਕੀ ਵਿਚਾਰ ਹੈ
ਯਾਰ, ਉਹਨਾਂ ਦਾ ਇਹ ਸੀ ਜਿਹਦਾ ਜਾਣ ਪਛਾਣ ਹੀ ਆਪਾਂ ਕੋਈ ਜ- ਦੇਖੋ ਹੁਣ ਕੀ ਕਹਿ ਸਕਦੇ।
ਬੀਜੇਪੀ ਵੱਲੋਂ?
ਹਾਂਜੀ, ਬੀਜੇਪੀ ਜਾਣੀ ਅਸੀਂ ਤਾਂ ਪਾਰਟੀ ਜਿਹੜੀ ਪਹਿਲਾਂ ਉਹਨੂੰ ਖੁਸ਼ ਹਾਂ।
ਵੋਟ ਤਾਂ ਹੁਣ ਪਾਉਣੀ ਹੈ, ਪਾਰਟੀ ਨੂੰ ਵੋਟ ਪਾਵਾਂਗੇ, ਹੋਰ ਕੀ।
ਭਾਈ ਵੋਟ ਆਪਾਂ ਪਾਰਟੀ ਨੂੰ ਪਾਉਣੀ ਹੈ।
ਪਾਰਟੀ ਨੂੰ ਵੋਟ ਪਾਉਣੀ ਹੈ। ਤੇਰੀ ਕਿਹੜਾ ਵੋਟ ਵਾ? ਤੇਰੀ ਵੋਟ ਪੱਗ ਵਾ? ਨਹੀਂ, ਤੇਰੀ ਪੱਗ ਵੱਟੀ ਆ ਉਹਦੇ ਨਾਲ।
ਕਿੰਨੀਆਂ ਕੁ ਵੋਟਾਂ ਤੋਂ ਜਿੱਤ ਪ੍ਰਾਪਤ ਕਰਨਗੇ ਉਰੇ ਕਮਲਜੀਤ ਅਨਮੋਲ ਜੀ?
ਬਈ ਐ ਉਹ ਤਾਂ ਪ੍ਰਮਾਤਮਾ ਨੂੰ ਨਹੀਂ ਪਤਾ।
ਯਾਨੀ ਕਿ ਤੁਹਾਨੂੰ ਲੱਗਦਾ ਕਿ ਉਹ ਜਿੱਤ ਪ੍ਰਾਪਤ ਕਰ ਲੈਣਗੇ?
ਹਾਂ, ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ ਜਿੱਤ ਹੋਊਗੀ।
ਫਰੀਦਕੋਟ ਤੋਂ ਐਮਪੀ ਕਰਮਜੀਤ ਅਨਮੋਲ ਹੀ ਹੋਣਗੇ।
ਹਾਂਜੀ, ਹਾਂ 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 ਜੀ, ਹਾਂਜੀ ਸੁਣਿਆ ਅਸੀਂ ਤਾਂ ਵਿਚਾਰਾ, ਮੈਂ ਤਾਂ ਅੱਜ ਨਹੀਂ ਦੇਖਿਆ ਵੀ ਨਹੀਂ, ਪਰ ਵੋਟਾਂ ਅਸੀਂ ਭਗਵੰਤ ਮਾਨ ਨੂੰ ਪਾਉਣੀਆਂ, ਕਿਸੇ ਵਿਧਾਇਕ ਵਿਧੂਇਕ ਨੂੰ ਉਹਦੇ ਮੂੰਹ ਨੂੰ ਨਹੀਂ ਪਾਉਣੀਆਂ, ਅਸੀਂ ਭਗਵੰਤ ਮਾਨ ਨੂੰ।